ਜ਼ਿਲ੍ਹਾ ਪਟਿਆਲਾ ਦੇ ਵੱਖ-ਵੱਖ ਕੇਸਾਂ ਵਿੱਚ ਸਬੰਧਤ ਕਰੀਬ ਪੰਜ ਕਰੋੜ ਦੇ ਦੋ ਸੌ Vehicle, ਜਿਨ੍ਹਾਂ ਵਿੱਚ ਟਰੱਕ, ਟਰੈਕਟਰ ਅਤੇ ਕਾਰਾਂ ਵਗੈਰਾ ਸ਼ਾਮਲ ਹਨ, ਉਹਨਾਂ ਦੇ ਅਸਲ ਮਾਲਕਾਂ ਦੇ ਸਪੁਰਦ ਕੀਤਾ ਹੈ। DrNanakSingh I P S, senior ਕਪਤਾਨ ਪੁਲਿਸ ਪਟਿਆਲਾ ਨੇ ਪ੍ਰੈਸ ਕਾਨਫਰੰਸ ਰਾਹੀਂ ਇਸ ਦੀ ਜਾਣਕਾਰੀ ਦਿੱਤੀ ਹੈ। ਉਹਨਾਂ ਦਾ ਕਹਿਣਾ ਹੈ ਕਿ ਪੁਲਿਸ ਪਟਿਆਲਾ ਲੋਕਾਂ ਦੀ ਸੇਵਾ ਅਤੇ ਉਹਨਾਂ ਦੀ ਹਿਫਾਜ਼ਤ ਲਈ ਹਰ ਸਮੇਂ ਤਿਆਰ ਹੈ।
ਪੰਜਾਬ ਤੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀਆਂ ਡਾਇਰੈਕਸ਼ਨਸ ਦੇ ਅਕੋਰਡਿੰਗਲੀ ਅਸੀਂ ਇਹ ਸਟੈਪ ਲਿੱਤਾ ਹੈ ਕਿ ਜਿਹੜੇ ਕੇਸ ਪ੍ਰਾਪਰਟੀ ਪਈ ਹੈ ਸਾਡੇ ਥਾਣਿਆਂ 'ਚ, ਉਹ ਤੁਸੀਂ ਵੀ ਦੇਖਿਆ ਹੋਊਗਾ ਕਿ ਕਾਫੀ ਜਗ੍ਹਾ ਉਹ ਘੇਰਦੇ ਨੇ, ਕਾਫੀ ਸਾਡੇ ਕੋਲ ਵਹੀਕਲਸ ਪਏ ਨੇ, ਅਲੱਗ-ਅਲੱਗ ਕੇਸਿਸ 'ਚ ਕਾਫੀ ਪੁਰਾਣੇ ਪਏ ਨੇ। ਸੋ ਉਹਨਾਂ ਵਿੱਚ ਅਸੀਂ ਆਰਡਰ ਹਾਸਲ ਕਰਕੇ ਜਿਹੜੇ ਜੁਡੀਸ਼ਰੀ ਤੋਂ ਆਰਡਰਸ ਬਣਦੇ ਸੀਗੇ, ਉਹ ਦੋ ਸੌ Vehicle ਅੱਜ ਅਸੀਂ ਜਿਹੜੇ ਉਹਨਾਂ ਦੇ ਓਨਰਸ ਨੇ ਉਹਨਾਂ ਨੂੰ ਹੈਂਡਓਵਰ ਕਰ ਰਹੇ ਹਾਂ। ਇਹ ਜਿਹੜੇ ਦੋ ਸੌ ਵਹੀਕਲਸ ਨੇ, ਇਹਨਾਂ ਦੀ ਟੋਟਲ ਵੈਲੂਏਸ਼ਨ ਜਿਹੜੀ ਹੈ ਉਹ ਪੰਜ ਕਰੋੜ ਦੇ ਨੇੜੇ। ਸੋ ਇਹਦੇ 'ਚ ਇਨ ਫਿਊਚਰ ਵੀ ਅਸੀਂ ਇਹਨਾਂ ਨੂੰ ਹੈਂਡਓਵਰ ਕਰਾਂਗੇ। ਸਾਢੇ ਪੰਜ ਸੌ ਦੇ ਅਰਾਊਂਡ ਵਹੀਕਲਸ ਹੋਰ ਨੇ ਜਿਨ੍ਹਾਂ ਨੂੰ ਅਸੀਂ ਹੈਂਡਓਵਰ ਕਰਨ ਜਾ ਰਹੇ ਹਾਂ। ਸੋ ਇਹਦੇ 'ਚ ਸਪੈਸ਼ਲ ਐਫਰਟ ਜਿਹੜਾ ਸਾਡੀ ਟੀਮ ਵੱਲੋਂ ਕੀਤਾ ਗਿਆ, ਐਸਪੀ ਸਪੈਸ਼ਲ ਬ੍ਰਾਂਚ ਨੇ, ਡੀਐਸਪੀ ਹੈੱਡਕੁਆਟਰ ਨੇ, ਡੀਐਸਪੀ ਐਨਡੀਪੀਐਸ ਨੇ ਤੇ ਇਹਨਾਂ ਦੀਆਂ ਟੀਮਸ ਨੇ, ਡੀਐਸਪੀ ਜਿਹੜੀਆਂ ਕੰਸਰਨ ਸਬ ਡਿਵੀਜ਼ਨਸ ਦੇ ਨੇ, ਉਹਨਾਂ ਨੇ ਆਰਡਰਸ ਵਗੈਰਾ ਹਾਸਲ ਕੀਤੇ ਨੇ। So it's a collective effort, sorry team ਨੇ ਬੜਾ ਵਧੀਆ ਕੰਮ ਕੀਤਾ। ਤੁਸੀਂ ਦੇਖ ਸਕਦੇ ਹੋ ਇੱਥੇ ਓਨਰਸ ਵੀ ਬੈਠੇ ਹੋਏ ਨੇ। ਸੋ ਉਹਨਾਂ ਨੂੰ ਕਾਫੀ ਦੇਰ ਬਾਅਦ ਆਪਣੇ ਵਹੀਕਲਸ ਦੀ ਇਹ ਮਿਲਣੀ ਹੈ ਪੋਜੈਸ਼ਨ ਉਹਦਾ ਐਜ਼ ਪਰ ਕੋਰਟ ਆਰਡਰਸ। ਸੋ ਜਿਵੇਂ ਮੈਂ ਪਹਿਲਾਂ ਦੱਸਿਆ, ਅੱਗੇ ਵੀ ਕੰਟੀਨਿਊ ਰਹੂਗਾ। ਸਾਡੀ ਕੋਸ਼ਿਸ਼ ਹੈ ਕਿ ਜਿਹੜੇ ਸਾਡੇ ਮਾਲਖਾਨੇ ਨੇ ਪੁਲਿਸ ਦੇ, ਉਹਨਾਂ ਨੂੰ ਅਸੀਂ ਟੋਟਲੀ ਖਾਲੀ ਕਰ ਸਕੀਏ, ਜਿਹੜੇ ਜਿਹੜੇ ਵਹੀਕਲਸ ਦੇਣ ਵਾਲੇ ਨੇ ਉਹਨਾਂ ਦੇ ਐਕਚੁਅਲ ਓਨਰਸ ਨੂੰ ਜਲਦੀ ਤੋਂ ਜਲਦੀ ਪ੍ਰੋਵਾਈਡ ਕੀਤੇ ਜਾਣ।
ਸਰ, ਇਹ ਜਿਹੜੇ ਦੋ ਕੇਸ ਕਿਹੜੇ ਨੇ ਜਿਹੜੇ ਜਿਨ੍ਹਾਂ ਦੇ ਵਿੱਚ ਫੜੇ ਗਏ ਨੇ?
ਇਹ ਦੋ ਸੌ ਦੋ ਸੌ Vehicle ਨੇ ਜੀ, ਅਲੱਗ-ਅਲੱਗ ਕੇਸਿਸ ਨੇ, ਕੁਝ ਐਨਡੀਪੀਐਸ ਦੇ ਕੇਸਿਸ ਨੇ, ਕੁਝ ਆਈਪੀਸੀ ਦੇ ਕੇਸਿਸ ਹੈ, ਕੁਝ ਲੋਕਲ ਐਂਡ ਸਪੈਸ਼ਲ ਲਾਅ ਦੇ ਕੇਸਿਸ ਨੇ। ਸੋ ਇਹਨੂੰ ਇੱਕ ਕੈਟਾਗਰੀ 'ਚ ਨਹੀਂ ਆਪਾਂ ਰੱਖ ਸਕਦੇ, ਸਾਰੇ ਅਲੱਗ-ਅਲੱਗ ਕੈਟਾਗਰੀ ਦੇ ਕੇਸਿਸ ਨੇ। ਇਹ ਪੰਜ ਸਾਲ ਵੀ ਪੁਰਾਣੇ ਹੈਗੇ ਆ, ਕਈ ਦੋ ਸਾਲ ਪੁਰਾਣੇ ਹੈ, ਕਈ ਸਾਲ ਪੁਰਾਣੇ ਹੈ, ਕਈ ਦੋ ਤਿੰਨ ਮਹੀਨੇ ਪੁਰਾਣੇ ਹੈ। ਸੋ ਕਈ ਜਿਹੜੇ ਡਿਸਾਈਡਡ ਕੇਸਿਸ ਆ, ਉਹਨਾਂ ਵਿੱਚ ਹੀ ਅਸੀਂ ਇਹ ਕਰ ਰਹੇ ਹਾਂ ਇਹਨੂੰ ਵਾਪਸ। ਉਹ ਚੱਲ ਰਿਹਾ ਜੀ। ਅਸੀਂ ਇੱਕ ਸਪੈਸ਼ਲ ਸੈੱਲ ਵੀ ਬਣਾਇਆ, ਤਾਂ ਉਹਦੇ 'ਚ ਮੇਰੀ ਹੁਣੇ ਆਉਂਦੇ ਹੋਏ ਅੰਦਰ ਹੀ ਗੱਲ ਹੋ ਰਹੀ ਸੀ। ਸੋ ਉਹਦੇ 'ਚ ਅਸੀਂ ਕੇਸਿਸ ਤਿਆਰ ਕਰ ਰਹੇ ਹਾਂ। ਸਾਡਾ ਜਿਹੜਾ ਪਟਿਆਲਾ ਪੁਲਿਸ ਦਾ ਪੇਸ ਹੈ, ਉਹਨੂੰ ਅਸੀਂ ਹੋਰ ਇੰਕਰੀਜ਼ ਕਰਾਂਗੇ, ਜਿਹੜੀ ਪ੍ਰਾਪਰਟੀ ਅਟੈਚਮੈਂਟ ਹੈ। ਸੋ ਤੁਹਾਨੂੰ ਅਗਲੇ I can say ਮਹੀਨੇ ਡੇਢ ਮਹੀਨੇ 'ਚ ਉਹਦਾ ਰਿਜ਼ਲਟ ਦਿਸਣੇ ਸ਼ੁਰੂ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।